ਇਹ ਵੀ ਸਾਡਾ ਮਿੱਤਰ ਸੀਗਾ ਇਹ 90 ਤੋਂ ਆਪਣੇ ਪਿੰਡ ਵਾਪਸ ਚੱਲਿਆ ਸੀਗਾ ਸਾਹਮਣੇ ਟਰੈਕਟਰ ਦੇ ਪਿੱਛੇ ਟਰਾਲੀ ਪਾਈ ਹੋਈ ਸੀਗੀ ਉਹ ਟਰਾਲੀ ਦੇ ਵਿੱਚ ਗੱਡੀ ਲੱਗਣ ਕਰਨਾ ਉਹਦਾ ਸਿਰ ਫਟ ਗਿਆ ਜਿੱਥੋਂ ਲੈ ਕੇ ਪਿੱਛੇ ਤੱਕ ਜਮ੍ਹੇ ਹੀ ਖਤਮ ਹੋ ਗਏ ਉਹਦੀ ਮੌਤ ਹੋ ਗਈ ਹਾਂਜੀ ਉਹਦੀ ਤਕਰੀਬਨ ਮੌਕੇ ਤੇ ਹੋ ਗਈ ਜਦੋਂ ਅਸੀਂ ਹਸਪੀਟਲ ਆਏ ਤਾਂ ਉਦੋਂ ਡੈੱਡ ਸੀਗਾ 1 ਮਿੰਟਾਂ 'ਚ ਹੀ ਪਹੁੰਚ ਗਏ ਕਿ ਵੀ ਐਮਰਜੈਂਸੀ ਕਰ ਗਿਆ ਸਰ ਇਹਦੇ ਚ ਹੁਣ ਟਰੈਕਟਰ ਟਰਾਲੀ ਵਾਲੇ ਦਾ ਹੀ قصور ਹੈ ਕਿ ਆਇਆ ਵੀ ਹੁਣ ਪਰਿਵਾਰ ਨੂੰ ਪਿੱਛੇ ਰੋਣਾ ਧੋਣਾ ਚ ਰਹਿ ਗਿਆ ਪੰਦੇ ਉਹ ਕੀ ਸੀਗਾ ਉਹਨਾਂ ਦਾ ਨਾਮ ਹਰਜਿੰਦਰ ਸਿੰਘ ਕੀ ਵਾਈਫ ਤਕਰੀਬਨ 30 32 ਸਾਲ ਦੀ ਉਮਰ ਹੈ ਮੈਰੀ ਸੀਗੀ ਦੀ ਕੋਈ ਬੱਚਾ ਨਹੀਂ ਅਦੇ ਚ ਰੋਤੇ ਕੰਮ ਕਰਦੀ ਕਰਦੀ ਖੇਤੀਬਾੜੀ ਸੀ ਪਰਿਵਾਰ ਪਰਨਾ ਵੀ ਡਿਪੈਂਡਡ ਸੀ ਬਿਲਕੁਲ ਹੀ ਬਿਲਕੁਲ ਸਾਰਾ ਪਰਿਵਾਰ ਇਹਨਾਂ ਤੇ ਤਾਂ ਪਿੰਡੋ ਜੀ ਜੀ ਹੀ ਲੰਘਦੇ ਅਸੀਂ ਸਰ ਇਹ ਹੀ ਮੰਗ ਕਰ ਲਿਆ ਨੇ ਕਿ ਇਨਸਾਫ ਮਿਲਣਾ ਚਾਹੀਦਾ ਜਿਵੇਂ ਜੀ ਕੱਲ ਰਾਤੀ ਹਰਜਿੰਦਰ ਸਿੰਘ ਮੁੰਡਾ ਸਿੰਘ ਰੋਟੇ ਆਪਣਾ ਹਿਆਣਾ ਕੁਰਤਦਾ ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ ਪਰਿਆਲਾ ਸਾਈਡ ਤੋਂ ਇੱਕ ਟਰੈਕਟਰ ਟਰਾਲੀ ਆ ਰਹੀ ਸੀ ਜਿਹੜਾ ਕਿ ਟਰੈਕਟਰ ਟਰਾਲੀ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਸ ਵਿੱਚ ਹਰਜਿੰਦਰ ਸਿੰਘ ਦੀ ਮੌਤ ਹੋ ਗਈ ਜੀ ਦੀ ਉਮਰ ਕਰੀ 38 ਸਾਲ ਮੌਤ ਮੌਕੇ ਦੀ ਹਾਂਜੀ ਮੌਕੇ ਤੇ ਹੋ ਗਈ ਜਮ ਉਦੋਂ ਵਰਾਸਤਾਂ ਲਾਏ ਤੇ ਡਾਕਟਰ ਸਾਹਿਬ ਨੇ ਡੈੱਡ ਕਲੀਅਰ ਕਰ ਦਿੱਤੀ ਕਿ ਤੌਰ ਤੇ ਮੌਤ ਹੁਣ ਸਾਰੇ ਦਾ ਐਫਆਰ ਆਪਾਂ ਲਾਂਚ ਕਰਤੀ ਜਿਹੜੀ ਐਕਸੀਡੈਂਟ ਦੀ ਹੁੰਦੀ ਆ ਤੇ ਬਾਕੀ ਪੋਸਟਮਾਰਟਮ ਕਰਵਾ ਰਹੇ ਹਾਂ ਕੰਪਨੀ ਤੋਂ ਪਲਕੀ ਪਿੱਛੇ ਹਾਂਜੀ ਟਰੈਕਟਰ ਟਰਾਲੀ ਦਾ ਨੰਬਰ ਪਤਾ ਬਾਕ